ਸਤਿ ਸ਼੍ਰੀ ਅਕਾਲ ਜੀ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਹਰਪਾਲ ਸਿੰਘ ਨੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਤਰਨਤਾਰਨ ਤੋਂ ਸਾਂਝੀਆਂ ਕੀਤੀਆਂ ਗਈਆਂ ਨੇ। ਤਰਨਤਾਰਨ ਦੇ ਵਿੱਚ ਇਹ ਬਾਜ਼ਾਰ ਦੀ ਘਟਨਾ ਆ, ਜਿੱਥੇ ਕਿ ਇੱਕ ਚੋਰ ਨੂੰ ਸਥਾਨਿਕ ਲੋਕਾਂ ਵੱਲੋਂ ਦਬੋਚ ਲਿਆ ਜਾਂਦਾ। ਤੁਹਾਨੂੰ ਦੱਸ ਦਈਏ ਕਿ ਇਹ ਚੋਰ ਤੀਸਰੀ ਵਾਰ, ਪਹਿਲਾਂ ਦੋ ਮੋਟਰਸਾਈਕਲ ਇਸੇ ਗਲੀ ਦੇ ਵਿੱਚ ਚੁੱਕ ਕੇ ਲੈ ਕੇ ਜਾ ਚੁੱਕਿਆ ਸੀ ਤੇ ਤੀਸਰਾ ਮੋਟਰਸਾਈਕਲ ਦੁਬਾਰਾ ਤੋਂ ਜਦੋਂ ਚੁੱਕਣ ਆਇਆ ਤਾਂ ਲੋਕਾਂ ਨੇ ਇਸ ਨੂੰ ਦਬੋਚ ਲਿਆ, ਇਸ ਦੀ ਕੈੜ ਰੱਖੀ ਤੇ ਇਹ ਕਾਬੂ ਆ ਗਿਆ ਹੈ ਲੋਕਾਂ ਦੇ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਕਿ ਸਥਾਨਿਕ ਲੋਕਾਂ ਨੇ ਇਸ ਨੂੰ ਫੜ ਕੇ ਤੇ ਇੱਕ ਬਿਜਲੀ ਦੇ ਪੋਲ ਦੇ ਨਾਲ ਬੰਨ੍ਹ ਦਿੱਤਾ ਤੇ ਇਸ ਦੇ ਨਾਲ ਹੀ ਪੁਲਿਸ ਨੂੰ ਵੀ ਜਿਹੜਾ ਆ ਫੋਨ ਕਰ ਦਿੱਤਾ, ਤਾਂ ਪੁਲਿਸ ਨੇ ਵੀ ਆਣ ਕੇ ਢਿੱਲ ਨਾ ਵਰਤਦੇ ਹੋਏ ਉਸ ਦੀਆਂ ਬਾਹਾਂ ਬੰਨ੍ਹ ਕੇ ਤੇ ਉਸ ਨੂੰ ਜਿਹੜਾ ਆ ਥਾਣੇ ਦੇ ਲਈ ਲੈ ਕੇ ਜਾਇਆ ਗਿਆ ਤਾਂ ਕਿ ਇਸ ਦੇ ਉੱਤੇ ਬਣਦੀ ਕਾਰਵਾਈ ਕਰ ਦਿੱਤੀ ਜਾਵੇ। ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰਾਂ ਜਿਹੜੀਆਂ ਨੇ ਇਹ ਤਰਨਤਾਰਨ ਦੀਆਂ ਨੇ ਤੇ ਇਹ ਇੱਕ ਚੋਰ ਦੀਆਂ ਤਸਵੀਰਾਂ ਨੇ, ਜੋ ਕਿ ਚੋਰੀ ਕਰਦਾ ਹੋਇਆ ਮੌਕੇ ਤੇ ਸਥਾਨਿਕ ਲੋਕਾਂ ਨੇ ਫੜ ਕੇ ਦਬੋਚ ਲਿਆ ਤੇ ਉਸ ਤੋਂ ਬਾਅਦ ਇਸ ਨੂੰ ਬੰਨ੍ਹ ਲਿਆ ਜਾਂਦਾ ਆ। ਪੁਲਿਸ ਪ੍ਰਸ਼ਾਸਨ ਪਹੁੰਚ ਜਾਂਦਾ ਤੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਆ ਪੂਰੀ ਸਖਤੀ ਦੇ ਨਾਲ ਪੇਸ਼ ਆਉਂਦਾ ਹੋਇਆ ਤੁਸੀਂ ਦੇਖਦੇ ਪਏ ਹੋ ਤੇ ਪੁਲਿਸ ਪ੍ਰਸ਼ਾਸਨ ਨੇ ਇਸ ਨੂੰ ਜਿਹੜਾ ਆ ਫੜ ਕੇ ਬੰਨ੍ਹ ਕੇ ਜਿਹੜਾ ਆ ਨਾਲ ਲੈ ਕੇ ਜਾ ਰਹੇ ਨੇ ਤੇ ਬਣਦੀ ਕਾਰਵਾਈ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਦੇ ਉੱਤੇ ਕੀਤੀ ਜਾਏਗੀ। ਆਓ ਜਾਣਦੇ ਹਾਂ ਕਿ ਸਥਾਨਿਕ ਲੋਕ ਇਸ ਦੇ ਉੱਤੇ ਕੀ ਕਹਿੰਦੇ ਨੇ, ਨਾਲ ਸੁਣਦੇ ਆ ਇਸ ਦੀ ਪੂਰੀ ਕਹਾਣੀ।
ਭਾਈ ਮਨਦੀਪ ਮਣੀ ਮੇਰਾ ਨਾਂ ਹੈ ਜੀ। ਸਰ, ਮੈਂ ਘਰ ਦੇ ਬਾਹਰ ਮੇਰਾ ਮੋਟਰਸਾਈਕਲ ਸਪਲੈਂਡਰ ਆ। ਮੈਂ ਅੰਦਰ ਖਲੋਤਾ ਵਾ, ਮੋਟਰਸਾਈਕਲ ਦੀ ਆਵਾਜ਼ ਆਈ ਆ, ਇਹਨੇ ਸਟਾਰਟ ਕੀਤਾ, ਲੈ ਕੇ ਭੱਜ ਗਿਆ। ਪਿੱਛੋਂ ਮੈਂ ਰੌਲਾ ਪਾਇਆ, ਕੁਝ ਪਿੱਛੇ ਇੱਕ ਬੰਦੇ ਗਏ, ਮੈਂ ਅੱਗੋਂ ਦੀ ਮੋਟਰਸਾਈਕਲ ਲੈ ਗਿਆ, ਉਹ ਲੈਣੋਂ ਪਾਰ ਲੈ ਕੇ ਇਹਨੇ ਮੋਟਰਸਾਈਕਲ ਸੁੱਟਿਆ, ਆਪ ਭੱਜ ਗਿਆ। ਮਗਰ ਭੱਜ ਕੇ ਇਹਨੂੰ ਫੜਿਆ ਵਾ। ਇੱਥੇ ਤਿੰਨ ਮੋਟਰਸਾਈਕਲ ਚੋਰੀ ਹੋਏ, ਤਿੰਨਾਂ ਦੇ ਵਿੱਚ ਪ੍ਰੂਫ ਦੇ ਵਿੱਚ ਸਾਡੇ ਕੋਲ ਪਹਿਲੇ ਵੀ ਫੋਟੋਆਂ ਹੈਗੀਆਂ ਵਾ। ਉਹਦੇ ਵਿੱਚ ਵੀ ਇਹ ਬੰਦਾ, ਤਿੰਨ ਸਪਲੈਂਡਰ ਆ, ਤੀਜਾ ਸਪਲੈਂਡਰ ਇਹਨੇ ਚੁੱਕਿਆ ਵਾ। ਹੁਣ ਤੇ ਮੌਜੂਦਾ ਫੜਿਆ ਗਿਆ ਵਾ। ਆਹ ਵੇਖੋ ਜੀ, ਆ ਪਹਿਲਾਂ ਵੀ ਆਹ ਬੰਦਾ, ਆਹ ਵੇਖੋ, ਆ ਸੇਮ ਬੰਦਾ ਆ, ਆਹੋ ਬੰਦਾ ਤੀਜਾ ਮੋਟਰਸਾਈਕਲ ਇਹਨੇ ਸਾਡੇ ਅੱਜ ਗਲੀ ਚੋਂ ਚੁੱਕਿਆ। ਕਦੀ ਵਾਲੀਆਂ, ਕਦੀ ਕੁਛ। ਮੰਗ ਕਰਦੇ ਜੀ ਇਹਨਾਂ ਨੂੰ ਚੋਰਾਂ ਤੋਂ ਰਾਹਤ ਮਿਲੀ ਜਾਵੇ। ਜਿੱਦਾਂ ਦੀ ਸਰਕਾਰ ਹੈ, ਸਰਕਾਰ ਕਰਦੀ ਕੀ ਪਈ ਆ? ਇਹ ਜਦੋਂ ਵੀ ਸਰਕਾਰ ਆਈ, ਚੋਰੀਆਂ ਚਕਾਰੀਆਂ, ਜੋ ਗੁੰਡਾਗਰਦੀ, ਇਹੋ ਕੁਝ ਤੋਂ ਇਲਾਵਾ ਕੁਝ ਹੁੰਦਾ ਕੀ ਪਿਆ ਵਾ? ਭਾਈ ਗਲੀ ਗੁਆਂਢ ਮਹੱਲੇਦਾਰ ਨੇ ਫੜੇ, ਮਹੱਲੇ ਸਾਰੇ ਨੇ ਫੜਿਆ ਵਾ ਰਲ ਕੇ, ਤੇ ਇਹ ਭੱਜ ਗਿਆ ਸੀ। ਪੁਲਿਸ ਨੂੰ ਕਨਫਰਮ ਕੀਤੀ ਹੈ ਜੀ, ਪੁਲਿਸ ਬਿਜੀ ਆ ਕਹਿੰਦੇ ਧਰਨੇ ਤੇ। ਮਹੱਲੇ ਦਾ ਨਹੀਂ ਹੈ।
ਨਾ ਨਾ, ਤਿੰਨ ਮੋਟਰਸਾਈਕਲ ਇੱਥੇ, ਇੱਧਰ ਗੱਲ ਸੁਣ, ਇੱਧਰ ਗੱਲ ਸੁਣ, ਇੱਕ ਇੱਧਰ ਹੀ ਮੇਰਾ ਮੋਟਰਸਾਈਕਲ ਮੋਗੇ ਲੱਭਾ, 20,000 ਰੁਪਏ ਦਾ ਕੋਲ ਮੈਂ ਨਹੀਂ ਛੱਡਣਾ।
ਇਹ ਲੱਭਾ ਤੋਂ ਸਬੂਤ ਹੈਗਾ ਕੋਈ ਇਹਦਾ?
ਹੈਂ?
ਕੋਈ ਸਬੂਤ ਮਿਲਿਆ ਕਾਰਡ?
ਓਏ ਭਾਈ, ਆ ਇਹਦਾ ਆਧਾਰ ਕਾਰਡ ਦੇ।
ਹਾਂਜੀ, ਤੂੰ ਵੀ ਜਾ। ਬੜਾ ਬਾਊ ਵੇਖੀ, ਬੜਾ ਭਾਈ, ਸਾਈਡ ਤੇ ਹੋ ਜਾਓ। ਨਾ ਬੜਾ ਸਾਈਡ ਤੇ।
ਨਹੀਂ ਨਹੀਂ, ਤੇਰਾ ਭਰੋਸਾ ਕੋਈ
ਨਹੀਂ ਭੱਜਦਾ ਸਰ।
ਆਹ ਨਹੀਂ ਨਾ ਗੱਲ।
ਬੜਾ ਨਾਲ ਹੈ।
ਨਹੀਂ ਨਹੀਂ, ਤੇਰਾ ਭਰੋਸਾ ਹੀ ਕੋਈ ਨਹੀਂ ਨਾ।
ਤੇਰਾ ਭਰੋਸਾ ਸਰ, ਨਹੀਂ ਭੱਜਦਾ।
ਚੱਲ ਚੱਲ ਚੱਲ, ਕੋਈ ਨਹੀਂ, ਚਲੋ ਚਲੋ।
ਨਹੀਂ ਭੱਜਦਾ ਸਰ।
ਚੱਲ ਚੱਲ ਚੱਲ।
ਕੰਮ ਕਰ ਲੈ।